ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਹਾਂ ਜੋ ਕਿ ਪਸ਼ੂ ਮੰਡੀ ਹੈ ਧਨੌਲੇ ਤੋਂ ਪਹਿਲਾਂ ਬਹੁਤ ਚਿਰਾਂ ਦੀ, ਬਹੁਤ ਸਮਿਆਂ ਦੀ ਲੱਗੀ ਹੋਈ, ਬਹੁਤ ਸਾਲ ਹੋ ਗਏ ਲੱਗਦੀ ਨੂੰ। ਉਹ ਪਸ਼ੂ ਮੰਡੀ ਦੇ ਵਿੱਚ ਬਾਈਆਂ ਨੇ ਮੰਡੀ ਬੱਕਰੀਆਂ ਦੀ ਵੀ ਚਾਲੂ ਕਰਤੀ। ਕਿਹੜੀ ਕਿਹੜੀ ਤਰੀਕ ਦੀ ਕਰੀ ਹੈ ਜੀ?
4, 14 ਤੇ 24। ਅੱਜ 24 ਦੀ ਹੈ।
ਅੱਜ 24 ਤੇ 4 ਤਰੀਕ ਤੇ 14।
ਹਾਂਜੀ।
ਮਹੀਨੇ ਦੇ ਵਿੱਚ ਜੀ ਤਿੰਨ ਮੰਡੀਆਂ ਚਾਲੂ ਕਰਤੀਆਂ ਬੱਕਰੀਆਂ ਦੀਆਂ। ਜਿੱਥੇ ਲੱਗਦੀ ਹੈ ਪਹਿਲਾਂ ਤੋਂ ਮੱਝਾਂ ਦੀ ਮੰਡੀ, ਮੱਝਾਂ ਦੀ ਮੰਡੀ ਦੇ ਵਿੱਚ ਜਿੰਨੇ ਵਿਹਲੇ ਦਿਨ ਨੇ, ਓਨੇ ਵਿਹਲੇ ਦਿਨਾਂ ਦੇ ਵਿੱਚ 4, 24 ਤੇ 14 ਤਰੀਕ ਮਹੀਨੇ ਦੀਆਂ ਤਿੰਨ ਮੰਡੀਆਂ ਬਾਈਆਂ ਨੇ ਚਾਲੂ, ਨਵੀਂ ਮੰਡੀ ਕਰਤੀ ਬੱਕਰੀਆਂ ਦੀ ਧਨੌਲੇ ਮੰਡੀ ਦੇ ਵਿੱਚ। ਵੀ ਸਾਡੀ ਬੇਨਤੀ ਆ ਦੂਰੋਂ ਨੇੜਿਓਂ ਸਭ ਵਪਾਰੀਆਂ ਨੂੰ, ਬਾਹਰਲੀਆਂ ਸਟੇਟਾਂ ਵਾਲਿਆਂ ਨੂੰ, ਪੂਨਾ, ਬੰਬਾ, ਮਹਾਰਾਸ਼ਟਰ, ਗੁਹਾਟੀ, ਹਿਮਾਚਲ ਤੇ ਆਪਣੇ ਆਹ ਕੀ ਨਾਮ ਹੈ ਐਸ ਕੰਨੀ ਯੂਪੀ, ਸਹਾਰਨਪੁਰ ਕੰਨੀ ਵੀ, ਸਹਾਰਨਪੁਰ ਦੇ ਸਾਰੇ ਵਪਾਰੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਮੰਡੀ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ। ਮੰਡੀ ਦਾ ਆਪਾਂ ਯੋਗਦਾਨ ਪੂਰਾ ਵਧਾਈਏ, ਹੌਸਲਾ ਵਧਾਈ ਕਰੀਏ ਤੇ ਪਸ਼ੂ ਵੇਚੀਏ ਤੇ ਲਈਏ। ਵੱਧ ਤੋਂ ਵੱਧ ਪਹੁੰਚੋ। ਸੁਵਿਧਾ ਉਰੇ ਪਾਣੀ ਦੀ, ਧਾਣੀ ਦੀ, ਸਭ ਰੋਟੀ ਲੰਗਰ ਬਾਈਆਂ ਨੇ ਸਭ ਚਲਾਤਾ। ਪਾਣੀ ਦੀਆਂ ਖੇੜਾਂ ਤੁਹਾਨੂੰ ਪਤਾ ਹੀ ਹੈ ਵੀ ਮੱਝਾਂ ਪੀਂਦੀਆਂ ਨੇ, ਭਰੀਆਂ ਹੀ ਰਹਿੰਦੀਆਂ ਨੇ। ਤੇ ਛਾਂ ਦੇ ਸ਼ੈੱਡ, ਬਹੁਤ ਵਧੀਆ ਸ਼ੈੱਡ ਦਿਖਾਊਗਾ ਬਾਈ ਤੁਹਾਨੂੰ ਵੀਡੀਓ ਰਾਹੀਂ। ਤੇ ਸ਼ੈੱਡ ਪਾਏ ਹੋਏ ਨੇ ਬਹੁਤ ਵਧੀਆ, ਸਾਰੇ ਸ਼ੈੱਡਾਂ ਦੀ ਅਸੀਂ ਵੀਡੀਓ ਬਣਾਵਾਂਗੇ। ਸਤਿ ਸ੍ਰੀ ਅਕਾਲ ਜੀ, ਧੰਨਵਾਦ। ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਆ ਬਾਈ ਅੱਜ ਮੁੰਡਾ ਸਾਡਾ ਵੀਡੀਓ ਬਣਾਉਣ ਵਾਲਾ ਵੀ ਬੁਲਾਇਆ ਹੈ। ਪਹਿਲੀ ਮੰਡੀ ਵੀ ਮੈਂ ਇੱਕ ਬਾਈ ਨੂੰ, ਪੱਤਰਕਾਰ ਨੂੰ ਬੁਲਾ ਕੇ ਇੰਟਰਵਿਊ ਪਾਈ ਤੀ ਇਸ ਮੰਡੀ ਦੀ, ਉਹ ਬਾਈ ਨੇ ਚਾੜਤੀ ਵੀਡੀਓ। ਤੇ ਅੱਜ ਅਸੀਂ ਵੀ ਇਹਦੇ 'ਚ ਸਾਰਾ ਕੁਝ ਲਿਖ ਕੇ ਰਾਤ ਨੂੰ ਵੀਡੀਓ ਪਾ ਦਾਂਗੇ। ਅੱਜ ਜੇ ਟਾਈਮ ਹੋਇਆ ਤੇ ਮੂਹਰੇ ਨਾ ਵੀਡੀਓ ਹੋਈ, ਨਹੀਂ ਫਿਰ ਕੱਲ੍ਹ ਵਾਲੀ ਰਾਤ ਪਾ ਦਾਂਗੇ। ਹਾਂਜੀ, ਵੀ ਧੰਨਵਾਦ ਸਾਰਿਆਂ ਦਾ ਕਰਦੇ ਆ, ਬਾਈਆਂ ਦਾ, ਵਪਾਰੀਆਂ ਦਾ, ਵੇਚਣ ਵਾਲਿਆਂ ਦਾ ਤੇ ਲੈਣ ਵਾਲਿਆਂ ਦਾ। ਵਪਾਰੀਆਂ ਦੇ ਨਾਲੇ ਮੰਡੀ ਚੱਲੂਗੀ, ਵਪਾਰੀਆਂ ਤੋਂ ਬਿਨਾਂ ਸਾਡੀ ਮੰਡੀ ਨਹੀਂ ਚੱਲਦੀ। ਹਾਂਜੀ, ਵੀ ਬਾਈਆਂ ਨੂੰ ਵੀ ਮੈਂ ਕਹਿਣਾ, ਮੰਡੀ ਵਾਲਿਆਂ ਨੂੰ ਵੀ ਮਿੱਠਤ ਪਿਆਰ ਨਾਲ ਆਪਾਂ ਬਾਈਆਂ ਨੂੰ ਬੁਲਾਓ, ਯੋਗਦਾਨ ਪਵਾਓ ਇਹਨਾਂ ਬਾਈਆਂ ਦਾ। ਵਪਾਰੀਆਂ ਤੋਂ ਬਿਨਾਂ ਆਪਾਂ ਨਹੀਂ, ਮੰਡੀ ਇਹ ਆਪਣੀ ਨਹੀਂ, ਇਹ ਵਪਾਰੀਆਂ ਦੀ ਮੰਡੀ ਹੈ। ਹਾਂਜੀ, ਇਹ ਭਾਈਆਂ ਦੇ ਨਾਲ ਮੰਡੀ ਆਪਣੀ ਹੈ, ਆਪਣਾ ਕੁਛ ਨਹੀਂ ਇਹਦੇ ਚ, ਮੰਡੀ ਇਹਨਾਂ ਦੀ ਹੈ। ਵੀ ਮਿੱਠਤ ਪਿਆਰ ਨਾਲ ਆਪਾਂ ਲੋਕਾਂ ਦਾ ਦਿਲ ਜਿੱਤੀਏ, ਦਿਲ ਜਿੱਤ ਕੇ ਆਪਾਂ ਮੰਡੀ ਚਲਾਈਏ, ਵੀ ਮੰਡੀ ਦਾ ਹੌਸਲਾ ਵਧਾਈਏ। ਬਾਕੀ ਆਪਾਂ ਇਧਰ ਬਾਈਆਂ ਦਾ ਹੋਰ ਪਤਾ ਲੈਂਦੇ ਆ, ਮਾਲਾਂ ਵਾਲਿਆਂ ਦਾ ਇੰਟਰਵਿਊ ਲੈਂਦੇ ਆ। ਅੱਜ ਸ਼ੁਰੂਆਤ ਕਰੀਏ ਹੁਣ। ਸਤਿ ਸ੍ਰੀ ਅਕਾਲ ਜੀ। ਚਰਨਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਤਾਂ ਇਹੀ ਕਹਿੰਦੇ ਆ ਬਾਈ ਜੀ ਵੀ ਜਿਹੜਾ ਮਾਲ ਵਾਲਾ ਬੰਦਾ ਆ, ਇਹ ਜਿਹੜੇ ਪਸ਼ੂ ਨੇ ਵੀਰੇ, ਪਸ਼ੂਆਂ ਨਾਲ ਹੀ ਮੰਡੀ ਚੱਲਣੀ ਹੈਗੀ। ਠੀਕ ਆ ਜੀ ਗੱਲ। ਬਾਕੀ ਜਿਹੜਾ ਮੇਨ ਮੁੱਦਾ ਹੁੰਦਾ ਵੀਰੇ, ਚਲੋ ਬਾਈਆਂ ਨੇ ਤਾਂ ਇੱਕ ਉਪਰਾਲਾ ਕਰਨਾ ਆ, ਤਾਂ ਮੇਨ ਮਕਸਦ ਇਹ ਹੁੰਦਾ ਵੀ ਜਿਹੜੇ ਵਪਾਰੀ ਵੀਰ ਨੇਗੇ ਜਾਂ ਬੱਕਰੀਆਂ ਵਾਲੇ ਬਾਈ ਹੋ ਗਏ, ਦੇਖੋ ਉਹ ਹਰੇਕ ਬੰਦਾ ਉਰੇ ਪਹੁੰਚੋ, ਹਰੇਕ ਤਰ੍ਹਾਂ ਦੀ ਵੀਰੇ ਨੌਲੇਜ ਮਿਲਦੀ ਆ ਮੰਡੀ ਦੇ ਵਿੱਚੋਂ ਆ ਕੇ। ਜਿਵੇਂ ਹੁਣ ਕੋਈ ਬਾਈ ਆ, ਕੋਈ ਸਾਡੇ ਕੋਲੇ ਅਣਜਾਣ ਬਾਈ ਆ ਗਿਆ, ਬਾਈ ਜੀ ਖੜੇ ਨੇ ਸਾਡੇ ਕੋਲੇ, ਇਹਨਾਂ ਨੂੰ ਬੱਕਰੀ ਬਾਰੇ ਨਹੀਂ ਪਤਾ ਹੈਗਾ, ਉਹ ਬਾਈਆਂ ਨੂੰ ਹੱਥ ਜੋੜ ਕੇ ਬੇਨਤੀ ਆ ਬਾਈ, ਪੰਜ ਚਾਰ ਮੰਡੀਆਂ ਘੁੰਮੋ, ਰੇਟ ਬਾਰੇ ਵੀ ਤੁਹਾਨੂੰ ਪਤਾ ਲੱਗੂਗਾ ਬਾਈ ਜੀ, ਬੱਕਰੀ ਬਾਰੇ ਵੀ ਤੁਹਾਨੂੰ ਨੌਲੇਜ ਆਊਗੀ।
ਵੀ ਕਿੰਨੇ ਰੁਪਈਆਂ ਦੀ ਬੱਕਰੀ ਆ, ਕਿੰਨੇ ਰੁਪਈਆਂ ਦੀ ਆਪਾਂ ਖਰੀਦਣੀ ਆ, ਠੀਕ ਆ ਜੀ। ਸਾਡੀ ਇਹ ਵੀ ਬਾਈਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ ਜੀ, ਕਈ ਵਾਰੀ ਅਣਜਾਣ ਬੰਦੇ ਹੁੰਦੇ ਨੇ ਬਾਈ, ਮਾੜੇ ਚੰਗੇ ਬੰਦਿਆਂ ਦੇ ਧੱਕੇ ਚੜ੍ਹ ਜਾਂਦੇ ਨੇਗੇ, ਠੀਕ ਆ ਜੀ। ਜਿਹੜੇ ਹੁਣ ਕਾਰੀਗਰ ਬੰਦੇ ਨੇ ਬਾਈ, ਸਾਨੂੰ ਹਰੇਕ ਬਾਰੇ, ਜਿਵੇਂ ਬਾਈ ਰਾਜੂ ਹੋ ਗਿਆ, ਬਾਈ ਸਦੀਕ ਹੋ ਗਿਆ, ਇਹਨਾਂ ਨੂੰ ਜਾਣਕਾਰੀ ਆ ਵੀਰੇ ਬੱਕਰੀ ਬਾਰੇ। ਕਿਉਂ ਜਾਣਕਾਰੀ ਆ ਬਾਈ ਜੀ? ਕਿਉਂਕਿ ਇਹ ਪਹਿਲੇ ਦਿਨੋਂ ਬੱਕਰੀਆਂ 'ਚ ਡੁੱਬੇ ਹੋਏ ਨੇਗੇ, ਗਾੜਾ ਇਹਨਾਂ ਦਾ ਬੱਕਰੀਆਂ ਦਾ ਬਾਈ ਜੀ। ਇਸ ਕਰਕੇ ਆ ਬਾਈ, ਕਈ ਬੰਦੇ ਅਣਜਾਣ ਬੰਦੇ ਨੂੰ ਫਸ ਜਾਂਦੇ ਨੇ ਬਾਈ, ਉਹ ਧੋਖਾ ਖਾ ਜਾਂਦੇ ਨੇ।
ਹੈਲੋ,
ਜਦੋਂ ਬੱਕਰੀ ਦੇ ਰੇਟ ਬਾਰੇ ਨਹੀਂ ਬਾਈ ਜੀ ਕਿਸੇ ਬੰਦੇ ਨੂੰ ਪਤਾ ਹੈਗਾ, ਬੱਕਰੀ 12,000 ਦੀ ਹੁੰਦੀ ਆ, ਲੈ ਲੈਂਦੇ ਆਪਾਂ 25,000 ਦੀ, ਉਹ ਵੀਰੇ 13,000 ਰੁਪਏ ਤਾਂ ਪਹਿਲਾਂ ਹੀ ਮਹਿੰਗੀ ਹੋ ਗਈ, ਉਹ ਪ੍ਰੋਫਿਟ ਆਪਾਂ ਨੂੰ ਕਿੱਥੋਂ ਦਊਗੀ ਵੀਰੇ ਬੱਕਰੀ?
ਸਤਿ ਸ੍ਰੀ ਅਕਾਲ ਬਾਈ, ਕਿੱਥੋਂ? ਹਾਂਜੀ ਹਾਂਜੀ, ਦੱਸੋ।
ਆਪਾਂ ਇਹ ਚੀਜ਼ਾਂ ਦਾ ਵੀ ਬਾਈ ਜੀ ਖਿਆਲ ਰੱਖਣਾ ਆ।
ਛੋਟੇ ਵੀਰ, ਮੈਂ ਹੁਣ ਧਨੌਲਾ ਮੰਡੀ ਨਵੀਂ ਮੰਡੀ ਚਾਲੂ ਕਰੀ ਹੈ।
ਬੱਕਰੀ ਬਾਰੇ ਥੋੜ੍ਹੀ ਜਿਹੀ ਨੌਲੇਜ ਤਾਂ ਮਿਲਦੀ ਆ ਵੀ ਜੇ ਅਸੀਂ ਮੰਡੀ ਦੇ ਵਿੱਚ ਪਹੁੰਚਾਂਗੇ ਤਾਂ ਆਪਾਂ ਨੂੰ ਪਤਾ ਲੱਗੂਗਾ ਬਾਈ ਜੀ।
ਆਪਾਂ ਸ਼ਾਮ ਨੂੰ ਨਾ 6 ਵਜੇ ਗੱਲ ਆਪਾਂ ਖੁੱਲ ਕੇ ਕਰਦੇ ਹਾਂ।
ਇਹ ਨਾ ਸੋਚਿਆ ਕਰੋ ਵੀ ਅੱਜ ਅਸੀਂ ਆ ਗਏ ਤੇ ਅੱਜ ਹੀ ਆਪਾਂ ਨੇ ਫਾਹਾ ਲੈਣਾ, ਫਾਹੇ ਵਾਲਾ ਕੰਮ ਨਾ ਬਾਈ ਜੀ ਕਰੋ, ਠੀਕ ਆ ਜੀ ਗੱਲ।
6 ਵਜੇ ਮੈਨੂੰ ਫੋਨ ਲਾ, ਤੈਨੂੰ ਸਾਰੀ ਨੌਲੇਜ ਦੱਸੂ ਬੱਕਰੀਆਂ ਦੀ।
ਮੁੜ ਕੇ ਸਾਡੇ ਕੋਲੇ ਬੜੇ ਬਾਈਆਂ ਦੇ ਬਾਈ ਫੋਨ ਆਉਂਦੇ ਨੇ, ਬਾਈ ਜੀ ਸਾਡੀ ਬੱਕਰੀ ਯਾਰ ਐਂ ਕਰਕੇ ਧੋਖਾ ਹੋ ਗਿਆ, ਠੀਕ ਆ ਜੀ ਗੱਲ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹਾਂ, ਅਸੀਂ ਹੁਣ ਵੀਡੀਓ ਚਲਾ ਰੱਖੀ ਹੈ, ਇੰਟਰਵਿਊ ਕਰਦੇ ਹਾਂ।
ਧੋਖਾ ਕਿਉਂ ਹੋ ਗਿਆ ਬਾਈ? ਜਦੋਂ ਆਪਾਂ ਨੂੰ ਜਾਣਕਾਰੀ ਨਹੀਂ ਹੈਗੀ, ਧੋਖਾ ਤਾਂ ਤਾਂ ਹੋਊਗਾ ਬਾਈ, ਠੀਕ ਹੈ। ਜਦੋਂ ਆਪਾਂ ਪੱਕੇ ਬੰਦੇ ਦੇ ਬਾਈ ਕੰਨੇ ਲੱਗੇ ਹੁੰਦੇ ਆ, ਉਹਨੂੰ ਜਾਣਕਾਰੀ ਹੋਊਗੀ। ਜੇ ਅੱਜ ਬਾਈ ਰਾਜੂ ਨੇ ਬੱਕਰੀ ਦਵਾਤੀ, ਜਾਂ ਬਾਈ ਮੈਂ ਬੱਕਰੀ ਦਵਾਤੀ, ਜਾਂ ਬਾਈ ਸਦੀਕ ਨੇ ਬੱਕਰੀ ਦਵਾਤੀ, ਚਲੋ ਮੰਡੀਆਂ ਦੇ ਵਿੱਚ ਬਹੁਤ ਦਲਾਲ ਨੇ ਬਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਪਰ ਆਪਾਂ ਇਹ ਕਹਿਣਾ ਵੀ ਕਿਸੇ ਨਾਲ ਠੱਗਾ ਠੋਰੀ ਵਾਲਾ ਕੰਮ ਨਹੀਂ ਹੋਣਾ ਚਾਹੀਦਾ ਬਾਈ, ਠੀਕ ਆ ਜੀ। ਇਹ ਮੰਡੀਆਂ ਤਾਂ ਬਾਈ ਜੀ ਕਾਮਯਾਬ ਨੇਗੀਆਂ ਜੇ ਆਪਾਂ ਧੋਖੇਬਾਜ਼ੀ ਨਾ ਕਿਸੇ ਨਾਲ ਕਰਾਂਗੇ। ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੂੰ ਬੱਕਰੀਆਂ ਦੀ ਆ ਜਾਂ ਡੰਗਰਾਂ ਦੀ ਮੰਡੀ ਆ, ਕਿਸੇ ਵੀ ਤਰ੍ਹਾਂ ਦੀ। ਹੁਣ ਬਾਈਆਂ ਦੀ ਉਰੇ ਮੱਝਾਂ ਦੀ ਵੀ ਮੰਡੀ ਲੱਗਦੀ ਆ ਬਾਈ ਜੀ, ਗਾਈਆਂ ਦੀ ਵੀ ਮੰਡੀ ਲੱਗਦੀ ਆ। ਜੇ ਇਹ ਇੱਕ ਨਾਲ ਧੋਖਾ ਕਰ ਦੇਣਗੇ, ਦੁਬਾਰੇ ਬਾਈ ਜੀ ਕੋਈ ਬੰਦਾ ਨਹੀਂ ਉਰੇ ਪਹੁੰਚਦਾ ਹੈਗਾ, ਠੀਕ ਆ ਜੀ ਗੱਲ। ਪਰ ਧੋਖਾ ਵੀਰੇ ਮਾੜਾ ਹੁੰਦਾ ਆ, ਪਰ ਪੱਕੇ ਬੰਦੇ ਤੋਂ ਬਿਨਾਂ, ਜਾਣਕਾਰੀ ਤੋਂ ਬਿਨਾਂ ਬੱਕਰੀ ਨਾ ਲਓ ਬਾਈ। ਇੱਕ ਦੋ ਮੰਡੀਆਂ ਘੁੰਮੋ, ਪਤਾ ਲੱਗ ਜਾਂਦਾ ਬਾਈ ਜੀ ਆਪਾਂ ਨੂੰ ਰੇਟਾਂ ਬਾਰੇ, ਠੀਕ ਆ ਜੀ ਗੱਲ। ਪਰ ਆਪਾਂ ਇਹੀ ਗੱਲ ਵਾਰ-ਵਾਰ ਇਹੀ ਬੇਨਤੀ ਕਰਦੇ ਆ ਵੀਰੇ, ਜਦੋਂ ਆਪਾਂ ਹੁਣ ਬਾਈ ਜੀ ਸੀ, ਬਾਈ ਨੂੰ ਪਤਾ ਨਹੀਂ ਹੈਗਾ ਬੱਕਰੀ ਆਪਣੀ ਜਾਂ 14,000 ਦੀ ਆ ਜਾਂ 15,000 ਦੀ ਆ, ਠੀਕ ਆ ਜੀ। ਬੱਕਰੀ ਆਪਾਂ ਇਹਨੂੰ ਦੇਤੀ 30,000 ਦੀ ਜਾਂ 35,000 ਦੀ, ਠੀਕ ਆ ਜੀ। ਇਹ ਕੰਮ ਵੀ ਨਹੀਂ ਹੋਣਾ ਚਾਹੀਦਾ। ਬੱਕਰੀ ਜੇ ਵੀਰੇ ਆਪਣੀ 13,000 ਦੀ, ਉਹਨੂੰ 15,000 ਦੀ ਦੇ ਦਿਓ, 2,000 ਪ੍ਰੋਫਿਟ ਬਹੁਤ ਹੁੰਦੀ ਆ, ਠੀਕ ਆ ਜੀ ਬੱਕਰੀ ਮਗਰ।
ਠੀਕ ਹੈ ਜੀ।
ਜੇ ਆਪਾਂ ਹੁਣ ਲਾਲਚ ਕਰੀਏ ਵੀ ਆਪਾਂ ਨੂੰ ਇੱਕ ਬੱਕਰੀ 10,000 ਜਾਂ 5,000 ਰੁਪਏ ਛੱਡੂਗੀ, ਉਹ ਗੱਲਾਂ ਨਾ ਕਰੋ ਬਾਈ ਜੀ, ਠੀਕ ਹੈ ਜੀ। ਆਪਾਂ ਨੇ ਲੰਮਾ ਚਲਾਉਣਾ ਵੀਰੇ ਕੰਮ ਇਹ।
ਹੁਣ ਮੈਂ ਕੱਲ ਬਾਈ ਪੰਮੇ ਨੂੰ ਇਹਨ ਰੂਕੇ ਨਾਲ ਐਨ ਲਲਕਰਾ ਮਾਰ ਕੇ ਪੱਠ ਲੈ ਕੇ ਦਿੱਤੀ ਹੈ ਤੇ 60 ਤੇ 7000 ਦੀ।
ਹਾਂਜੀ ਹਾਂ ਜੀ, ਆਪਾਂ ਨੇ ਲਈ ਆ ਪੱਠ ਤਾਂ ਬਾਈ ਜੀ ਪੱਠ ਵਿਕੀ ਆ, ਠੀਕ ਆ ਜੀ ਗੱਲ, ਬਿਲਕੁਲ ਲਈ ਆ ਜੀ।
ਅੱਜ ਬਾਈ ਨੇ ਮੈਨੂੰ, ਮੈਂ ਠੱਗੀ ਕਿਉਂ ਕਰਾਂ, ਸਾਹਮਣੋ ਸਾਹਮਣੀ ਸੌਦਾ ਹੋ ਗਿਆ, ਫੋਨ ਦੇ ਲਵੇ ਫੋਨ ਲਾ ਕੇ ਗੱਲ ਕਰਾਤੀ।
ਹਾਂਜੀ ਬਿਲਕੁਲ ਜੀ ਬਿਲਕੁਲ, ਆਪਾਂ ਸਾਰੇ ਹੀ ਉੱਥੇ ਸੀ ਬਾਈ।
ਵੀ ਲੋਕ ਕਹਿੰਦੇ ਰਾਜੂ ਪੜਦੇ ਨਾ ਹੌਲੀ ਗੱਲ ਕਰ ਲੈ, ਕਿਉਂ ਕਰ ਲਾਂ, ਮੈਂ ਤਾਂ ਸੱਚਾ।
ਬਿਲਕੁਲ ਜੀ ਬਿਲਕੁਲ ਬਾਈ,
ਬਾਈ ਪੰਮੇ ਨੇ ਜਦ ਮੈਨੂੰ ਉਹੀ ਰਜਾਤਾ, ਕਹਿੰਦਾ ਬਾਈ ਰਾਜੂ ਬੱਕਰੀ ਲਈ ਹੈ ਤਾਂ 7 ਤੇ 60 ਦੀ, ਮੈਂ ਤੈਨੂੰ 70,000 ਪਾਤਾ ਅੱਜ ਖਾਤੇ 'ਚ ਮੇਰੇ।
ਰਜਾਤਾ ਬਾਈ। ਹਾਂਜੀ ਹਾਂ, 3,000 ਤੁਹਾਡਾ ਆ ਗਿਆ ਬਾਈ।
ਕਹਿੰਦਾ ਤਿੰਨ ਤੈਨੂੰ ਮੈਂ ਉਹੀ ਦੇਤਾ।
ਬਿਲਕੁਲ ਜੀ,
ਸ਼ਾਬਾਸ਼ ਏ ਬਾਈ ਪੰਮੇ ਦੇ ਜੋ ਨਿਊਜ਼ੀਲੈਂਡ ਬੈਠੇ ਨੇ ਬਾਹਰ।
ਉਹੀ ਬੱਕਰੀ ਬਾਈ ਜੀ, ਉਹੀ ਬੱਕਰੀ ਜਿਹੜੀ ਇਹਨੇ ਮੰਨ ਲਓ ਬਾਈ ਨੇ 67,000 ਦੀ ਖਰੀਦ ਲਈ, ਜੇ ਕਿਤੇ ਹੋਰ ਬੰਦੇ ਕੋਲੇ ਪੱਕੇ ਹੁੰਦੇ ਉਹ ਬੱਕਰੀ 80 ਜਾਂ 85,000 ਦੀ ਜਾਣੀ ਸੀ ਬਾਈ ਜੀ।
ਬਹੁਤ ਤਕੜੀ ਬੱਕਰੀ ਕੁਆਲਿਟੀ ਦੀ ਲੈ ਕੇ ਦਿੱਤੀ ਹੈ ਪਹਿਲੇ ਸੂਣ ਵਾਲੀ।
ਠੀਕ ਆ ਜੀ, ਪੱਠ ਬਹੁਤ ਕੰਮ ਦੀ ਸੀ ਵੀਰੇ, ਹੋਰ ਬੰਦੇ ਕੋਲੇ ਹੁੰਦੀ ਉਹੀ ਬੱਕਰੀ ਆਪਾਂ ਨੂੰ 80 ਜਾਂ 85 90,000 ਤੱਕ ਬਾਈ ਜੀ ਪਹੁੰਚਦੀ।
ਇਹਨਾਂ ਨੇ ਇਹ ਕੰਮ ਨਹੀਂ ਕਰਨਾ ਹੈਗਾ ਬਾਈ ਜੀ, ਆਪਾਂ ਲੰਮਾ ਕੰਮ ਚਲਾਉਣਾ ਆ, ਠੀਕ ਆ ਜੀ ਗੱਲ।
ਮੈਂ ਇਮਾਨਦਾਰੀ ਤੇ ਕੰਮ ਕਰਕੇ ਦਿੱਤਾ ਹੈ। ਉਹ ਕਹਿੰਦਾ ਬਾਈ ਰਾਜੂ ਤਿੰਨ ਤੇਰੇ ਨਾਂ ਦਾ ਪਾਤਾ।
ਬਿਲਕੁਲ ਇਹ ਚੀਜ਼ਾਂ ਹੀ ਹੁੰਦੀਆਂ ਨੇ।
ਮੈਂ ਬਾਈ ਚਾਹੇ ਨਾ ਪਾਉਂਦਾ ਨਾ, ਕਹਿੰਦਾ ਤਿੰਨ ਰੱਖ ਲਈ, 67,000 ਅਗਲੇ ਨੂੰ ਦੇ ਦੀਂ। ਉਹ ਕੱਲ ਨੂੰ ਕਢਾ ਕੇ ਦੇਣੇ ਨੇ।
ਹੁਣ ਅਸੀਂ ਬਾਈਆਂ ਦੀ ਮੰਡੀ ਤੇ ਵੀਰੇ ਮੈਂ ਪਹੁੰਚਿਆ ਸੀਗਾ, ਬਾਈ ਰਾਜੂ ਵੀ ਉਰੇ ਹੀ ਹੈਗਾ। ਸਾਡੇ ਮੈਨੂੰ ਲੱਗਦਾ ਵੀ 8-9 ਨਗ ਵਿਕ ਚੁੱਕੇ ਨੇ ਵੀਰੇ, ਠੀਕ ਆ ਜੀ।
ਵੀ ਸੱਚ ਦਾ ਕੰਮ ਕਰੋ।
4-5 ਸੌਦੇ ਮੈਂ ਲਾ ਵੀ ਲਏ, ਠੀਕ ਆ ਜੀ। ਇਹਦੇ ਵਿੱਚ ਐ ਹੁੰਦਾ ਵੀਰੇ, ਜੇ ਪਹੁੰਚਾਂਗੇ ਤਾਂ ਤਾਂ ਹੀ ਸੌਦਾ ਵਿਕੂਗਾ ਵੀਰੇ। ਹੁਣ ਘਰੇ ਬੈਠੇ ਤਾਂ ਕੋਈ ਦਿੱਕਤ ਨਹੀਂ ਹੈਗੀ, ਕਿਵੇਂ ਵਿਕੂਗਾ? ਕਿਸੇ ਦਾ ਕੀ ਪਤਾ ਵੀ ਆਪਾਂ ਨੂੰ ਕਿੱਥੇ ਕੀ ਖੜਿਆ ਵੀਰੇ। ਜਦੋਂ ਆਪਾਂ ਮੰਡੀ 'ਚ ਆਵਾਂਗੇ ਆਪਾਂ ਨੂੰ ਪਤਾ ਲੱਗੂ ਫਲਾਨੇ ਬੰਦੇ ਕੋਲੇ ਬੱਕਰੀ ਖੜੀ ਆ ਬਾਈ। ਚਾਹੇ ਆਪਾਂ ਉਹਦੇ ਘਰੇ ਜਾ ਕੇ ਲੈਂਦੇ ਆ, ਚਾਹੇ ਮੰਡੀ 'ਚ ਲੈਂਦੇ ਆ, ਆਪਾਂ ਨੂੰ ਪਤਾ ਲੱਗ ਜਾਂਦਾ ਵੀਰੇ। ਜਿਹੜਾ ਜਾਣਕਾਰ ਬੰਦਾ ਉਹ ਮੰਡੀ ਦੇ ਵਿੱਚ ਪਹੁੰਚ ਕੇ ਉਹਨੂੰ ਪਤਾ ਲੱਗ ਜੂ। ਇਹ ਨਹੀਂ ਪਤਾ ਮੰਡੀ ਦੇ ਵਿੱਚ ਉਹਦੀ 10 ਰੁਪਏ ਫਾਲਤੂ ਵਿਕੇ ਵੀਰੇ ਘਰ ਨਾਲੋਂ, ਠੀਕ ਆ ਜੀ ਗੱਲ। ਆਹ ਚੀਜ਼ ਹੁੰਦੀ ਆ ਬਾਈ ਜੀ।
ਹੈਲੋ, ਕਰ ਕਰ ਕਰ।
ਬਾਕੀ ਬਾਈ ਜੀ ਨਾਲ ਗੱਲ ਕਰ ਲਓ, ਕੋਈ ਗੱਲ ਨਹੀਂ ਵੀਰੇ।
ਬਸ ਮੈਂ ਤਾਂ
ਇਹ ਬਾਈ ਮੰਡੀ ਦੇ ਓਨਰ ਨੇਗੇ।
ਵੀਰਾਂ ਦਾ ਪਹੁੰਚੋ ਲਾਜ਼ਮੀ, ਵੱਧ ਤੋਂ ਵੱਧ ਵਪਾਰੀ ਪਹੁੰਚੋ ਤੇ ਵੇਚਣ ਵਾਲੇ ਵੀ, ਖਰੀਦਣ ਵਾਲੇ ਵੀ, ਸਾਰੇ ਪਹੁੰਚੋ।
ਹੁਣ ਅਸੀਂ ਬਾਈ ਜੀ ਹਰੇਕ ਬੰਦੇ ਦਾ ਮਾਣ ਰੱਖਦੇ ਹਾਂ। ਅੱਜ ਮੰਡੀਆਂ ਦੋ ਸੀ ਵੀਰੇ, ਬੇਗਾ ਮੰਡੀ ਵੀ ਸੀ ਤੇ ਬਾਕੀ ਬਾਈ ਧਨੌਲੇ ਵਾਲਿਆਂ ਦਾ ਵੀ ਫੋਨ ਗਿਆ ਸੀ ਆਪਣੇ ਕੋਲੇ, ਠੀਕ ਆ ਜੀ। ਚਲੋ ਵਿਕਣਾ ਮੁਕੱਦਰ ਹੁੰਦਾ ਵੀਰੇ, ਆਪਾਂ ਇਹ ਗੱਲ ਨਹੀਂ ਕਹਿੰਦੇ ਹੈਗੇ, ਵਿਕਿਆ ਵੀ ਆ ਮਾਲ, ਠੀਕ ਆ ਜੀ। ਅਸੀਂ ਆਏ ਸੀ ਤੇ ਸਾਡੇ ਸੌਦੇ ਵੀ ਬਾਈ ਰਾਜੂ ਆਪਾਂ ਕਿੰਨੇ ਕਰ ਲਏ, 7-8 ਸੌਦੇ ਕਰ ਚੁੱਕੇ ਆ ਇਦੋਂ ਪਹਿਲਾਂ ਕਰ ਲਏ ਜੀ, ਠੀਕ ਆ।
ਹਾਂ, ਅੱਜ ਅੱਜ ਕਰ ਲਏ ਉਰੇ।
ਮੈਂ ਘੰਟੇ 'ਚ ਬਿਲਕੁਲ ਜੀ, ਜੇ ਪਹੁੰਚਾਂਗੇ ਬਾਈ ਤਾਂ ਹੀ ਮਿਲੂਗੀ ਚੀਜ਼ ਆਪਾਂ ਨੂੰ, ਘਰੇ ਬੈਠਿਆਂ ਨੂੰ ਥੋੜੀ ਆਪਾਂ ਨੂੰ ਜਾਣਕਾਰੀ।
ਆ ਤਿੰਨ ਬੱਚੇ ਲੈ ਲਏ, ਚਰਨੇ ਨੇ ਉਰੀ ਖਰੀਦੇ ਐ। 300 ਇਹਨੇ ਵਿਚਾਰੇ ਨੇ ਲਿਖਾਈ ਦਾ ਦਿੱਤਾ, 300 ਉਹਨੇ ਦਿੱਤਾ।
ਠੀਕ ਆ ਜੀ ਗੱਲ, ਹਾਂਜੀ ਹਾਂ,
ਚਲੋ ਚਲੋ, ਅਗਲਾ ਦੁਕਾਨ ਖੋਲੀ ਬੈਠਾ, ਉਹਨੂੰ ਵੀ ਕੋਈ ਪ੍ਰੋਫਿਟ ਤਾਂ ਚਾਹੀਦਾ ਹੈ। ਰੋਟੀ ਦਾ ਲੰਗਰ ਖੋਲੀ ਬੈਠਾ, ਚਾਹ ਦਾ ਖੋਲੀ ਬੈਠਾ।
ਬਿਲਕੁਲ ਜੀ ਬਿਲਕੁਲ ਬਾਈ।
ਜੇ ਸ਼ਾਹੂਕਾਰ ਦੀ ਹੱਟ 'ਚ 2 ਰੁਪਈਏ ਨਾ ਬਟੇ ਤਾਂ ਹੱਟ ਕਿਉਂ ਖੋਲੂਗਾ?
ਕਈ ਬੰਦੇ ਵੀਰੇ ਇਹੋ ਜਿਹੇ ਵੀ ਇਨਸਾਨ ਹੈਗੇ ਨੇ ਵੀ ਪਰਚੀ ਤੋਂ
ਲਾਲਚ ਸਭ ਨੂੰ ਹੈ, ਪਰ ਲਾਲਚ ਹਾਜ਼ਮੇ ਨਾਲ ਹੈ, ਥੋੜਾ ਥੋੜਾ, ਬਾਹਲਾ ਨਾ ਉਹ ਕਰੋ।
ਬਾਈ ਇੱਕ ਗੱਲ ਹੋਰ ਵੀ ਮੈਂ ਹੱਥ ਜੋੜ ਕੇ ਕਹਿਣਾ, ਕਈ ਵਾਰੀ ਬੰਦੇ ਇਹੋ ਜਿਹੇ ਵੀ ਅਸੀਂ ਦੇਖੇ ਨੇ ਬਿਨਾਂ ਪਰਚੀ ਤੋਂ ਵੀਰੇ ਲੰਘਣਾ ਕਰਦੇ ਨੇ, ਉਹ ਨਾ ਕਰਨ ਬਾਈ, ਠੀਕ ਆ। ਆਪਾਂ ਉਰੇ ਰੋਟੀ ਖਾਂਦੇ ਹਾਂ, ਜੇ ਆਪਾਂ ਦੋ ਬੰਦੇ ਜਾਂ ਚਾਰ ਬੰਦੇ ਢਾਬੇ ਤੇ ਬਾਈ ਜੀ ਰੋਟੀ ਖਾਣ ਲੱਗ ਜਾਈਏ ਨਾ, 600-700 ਰੁਪਈਆ ਲੱਗ ਜਾਂਦਾ। ਜੇ ਆਪਾਂ ਉਰੇ 100 ਰੁਪਈਆ ਪਰਚੀ ਦਾ ਦੇ ਦਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ ਬਾਈ ਜੀ, ਠੀਕ ਆ ਜੀ।
ਸਹੂਲਤਾਂ ਤਾਂ ਦੇਖੋ ਜੀ, ਆਹ ਪਾਣੀ ਚੱਲ ਰਿਹਾ ਦੇਖ ਲਓ, ਟੈਂਕੀ,
ਸਹੂਲਤਾਂ ਬਹੁਤ ਨੇ ਬਾਈਆਂ ਦੀਆਂ ਵੀਰੇ, ਲੰਗਰ ਦਾ, ਚਾਹ ਦਾ ਪ੍ਰਬੰਧ ਫੁੱਲ ਕੁੱਲਾ ਵੀਰੇ। ਬਾਕੀ ਉਰੇ ਸਾਰੇ ਹੀ ਪ੍ਰਬੰਧ ਨੇ ਬਾਈ ਜੀ, ਸ਼ੈੱਡਾਂ ਦੇ ਪ੍ਰਬੰਧ ਨੇਗੇ, ਜਿਹੋ ਜਿਹਾ ਮਰਜ਼ੀ ਮੀਂਹ ਹਨੇਰੀ ਆ ਜੇ ਬਾਈ ਜੀ, ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਛਾਂ ਖੁੱਲੀਆਂ, ਜੋ ਮਰਜ਼ੀ ਕਰੋ, ਬੈਠੋ, ਮੀਂਹ ਐ ਹਨੇਰੀ ਆ, ਕੋਈ ਇੱਥੇ ਗੱਲ ਦੀ ਔਕਾਤ ਹੀ ਨਹੀਂ।
ਹਾਂਜੀ ਹਾਂਜੀ ਬਾਈ, ਪਤਾ ਹੀ ਲੱਗੀ ਜਾਂਦਾ ਵੀਰੇ, ਉਹ ਤਾਂ ਦੇਖ ਕੇ ਹੀ ਪਤਾ ਲੱਗ ਜੂ ਆਪਾਂ ਨੂੰ।
ਵੀ ਜੇ ਅੱਜ ਕੁਛ ਦਿਨ ਪਹਿਲਾਂ ਇਹ ਮੰਡੀ ਚੱਲ ਪਾਂਦੀ, ਅੱਜ ਤੋਂ 4 ਸਾਲ ਇਹੀ ਕਾਗਜ਼ਾਂ 'ਚ ਛਪ ਜਾਂਦੀ, ਮਹਾਨ ਮੰਡੀ ਹੋ ਜਾਂਦੀ।
ਬਿਲਕੁਲ ਜੀ ਬਿਲਕੁਲ, ਮਹਾਨ ਮੰਡੀ ਹੋ ਜਾਂਦੀ ਵੀਰੇ।
ਹੁਣ ਇਹ ਪੁਰਾਣੀ ਮੰਡੀ ਚੱਲ ਰਹੀ ਹੈ ਮੱਝਾਂ ਦੀ,
ਬਿਲਕੁਲ ਜੀ ਬਿਲਕੁਲ ਵੀਰੇ,
ਵੀ ਆਪਾਂ ਚਲੋ ਨਾਲ ਮੱਝਾਂ ਦੇ ਇਹ ਥੋੜੀ ਜਿਹੀ ਬੱਕਰੀਆਂ ਦੀ ਮੰਡੀ ਵੀ ਤੋਰਤੀ, ਗਰੀਬ ਦੀ ਅਮੀਰ ਦੀ ਰੋਜੀ ਰੋਟੀ ਚੱਲ ਪਈ।
ਇਹ ਵੀ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਆ ਬਾਈ। ਇਹ ਨਾ ਜਿਹੜਾ ਬਾਈ ਮੇਰੀ ਗੱਲ ਸੁਣੋ, ਚਾਹੇ ਕੋਈ ਗਰੀਬ ਆ ਅਮੀਰ ਆ, ਕੋਈ ਵੱਡੀ ਗੱਲ ਨਹੀਂ ਹੁੰਦੀ ਹੈਗੀ ਵੀ ਆਪਣੇ ਕੋਲੇ ਜੇ ਲੱਖ 2 ਲੱਖ ਰੁਪਈਆ ਆਪਾਂ ਤਾਂ ਮੰਡੀ ਚ ਆਉਣਾ।
ਹਾਂਜੀ,
ਇੱਥੇ ਦਾ ਬਾਈ ਜੀ ਕੋਈ 10-20 ਹਜ਼ਾਰ ਰੁਪਈਆ ਵੀ ਪਾ ਕੇ ਮੰਡੀ ਦੇ ਵਿੱਚ ਆ ਗਿਆ, ਜੇ ਆਪਾਂ ਚਾਰ ਛੇਲੇ ਵੀ ਲੈ ਕੇ ਵੇਚ ਲੈਣਾ ਬਾਈ ਜੀ, ਜੇ ਆਪਾਂ ਨੂੰ 5-500 ਵੀ ਛੱਡਣਗੇ ਬਾਈ ਜੀ, ਤਾਂ ਵੀ 2000 ਰੁਪਈਆ ਆਪਾਂ ਆਪਦੇ ਘਰੇ ਲੈ ਕੇ ਜਾਵਾਂਗੇ, ਠੀਕ ਆ ਜੀ ਗੱਲ।
ਤਾਂ ਵੀ ਤੈਨੂੰ 5-500 ਰੁਪਈਆ ਮੇਮਨੇ ਗੱਲ ਬਚੂਗਾ, ਰੋਟੀ ਤਾਂ ਕਮਾਵੇਂਗਾ ਸ਼ਾਮ ਦੀ। ਬਾਕੀ ਬਾਈ ਰਾਜੂ ਤਾਂ ਤੁਹਾਡਾ ਭਰਾ ਹੈ, ਸਾਂਝਾ ਬੰਦਾ ਮੈਂ।
500 ਨਾਲੋਂ ਬਾਈ ਜੀ ਆਪਾਂ ਨੂੰ ਇੱਥੇ ਆ ਕੇ ਫਾਇਦਾ ਆ। ਹਾਂਜੀ
ਜੇ ਇੱਕ ਮੰਡੀ ਨਹੀਂ ਉਰੇ ਆਉਂਗਾ, ਦੂਈ ਮੰਡੀ ਆ ਜਾਊਂ। ਕੋਈ ਬੰਦੇ ਨੂੰ ਚਲੋ ਅੜਿੱਕਾ ਵੀ ਹੋ ਜਾਂਦਾ, ਗੁੱਸਾ ਵੀ ਨਾ ਕਰਿਓ।
ਬਿਲਕੁਲ ਜੀ
ਬਾਈ ਰਾਜੂ ਤੁਹਾਡਾ ਇਹੋ ਜਿਹਾ, ਮੈਂ ਕੋਈ ਐਡਾ ਪੈਸੇ ਦੇ ਗੈਲ ਨਹੀਂ ਲੱਗਿਆ ਹੋਇਆ। ਪੈਸਾ ਆਉਣੀ ਜਾਣੀ ਚੀਜ਼ ਹੈ, ਆਪਾਂ ਤਾਂ ਬੰਦਿਆਂ ਦਾ ਦਿਲ ਜਿੱਤਣਾ। ਪੈਸਾ ਤਾਂ ਜੇ ਤੈਨੂੰ ਮੈਂ ਚੰਗਾ ਲੱਗਿਆ, ਤੂੰ ਮੈਨੂੰ ਆਪ ਹੀ ਦੇ ਦੇਗਾ। ਕਿਉਂ ਜੀ ਚਰਨਾ ਜੀ?
ਬਿਲਕੁਲ ਜੀ ਬਿਲਕੁਲ ਬਾਈ ਜੀ।
ਹਾਂ, ਆਪਾਂ ਮੰਡੀਆਂ ਚਲਾਉਣੀਆਂ ਨੇ ਵੀ ਸਮੇਂ ਲੰਬੇ ਵਰਤਣਾ, ਇੱਕ ਦੋ ਦਿਨਾਂ ਦੀ ਗੱਲ ਨਹੀਂ ਹੈਗੀ। ਇਹ ਬਾਈ ਵੀਡੀਓ ਇਹ ਪਾਰਟ ਅੱਡ ਬਣਾ ਦੀ, ਕੱਟ ਦੇ, ਵੀਡੀਓ ਵਧੀਆ ਬਣ ਗਈ, ਹੋਰ ਨਵੀਂ ਚਲਾ।